ਹੈਲੋ ਬੱਚੋ, ਅੱਜ ਅਸੀਂ ਇੱਕ ਨਵਾਂ ਲੇਖ ਕਰਾਂਗੇ, ਮੇਰੇ ਨਾਨਾ ਜੀ, ਠੀਕ ਹੈ? ਤੇ ਇਹਨਾਂ ਤੇ ਅਸੀਂ ਪੰਦਰਾਂ ਲਾਈਨਾਂ ਕਰਾਂਗੇ, ਠੀਕ ਹੈ, ਆਸਾਨ ਜਿਹੇ ਤਰੀਕੇ ਨਾਲ। ਨੰਬਰ ਇੱਕ ਹੈ ਮੇਰੇ ਨਾਨਾ ਜੀ ਦਾ ਨਾਂ। ਜੋ ਵੀ ਤੁਹਾਡੇ ਨਾਨਾ ਜੀ ਦਾ ਨਾਮ ਹੈ, ਉਹ ਇੱਥੇ ਭਰ ਲੈਣਾ ਹੈ, ਠੀਕ ਹੈ? ਮੇਰੇ ਨਾਨਾ ਜੀ ਦਾ ਨਾਮ ਜੋ ਵੀ ਹੈ, ਠੀਕ ਹੈ। ਨੰਬਰ ਦੋ, ਉਹਨਾਂ ਦੀ ਉਮਰ ਪਚਵੰਜਾ ਸਾਲ ਹੈ, ਠੀਕ ਹੈ। ਨੰਬਰ ਤਿੰਨ, ਉਹ ਫੌਜ ਵਿੱਚ ਨੌਕਰੀ ਕਰਦੇ ਸਨ। ਨੰਬਰ ਚਾਰ, ਉਹ ਸਰੀਰ ਦੇ ਤੰਦਰੁਸਤ ਹਨ। ਨੰਬਰ ਪੰਜ, ਉਹ ਸਵੇਰੇ ਸੈਰ ਕਰਨ ਜਾਂਦੇ ਹਨ, ਠੀਕ ਹੈ? ਤੁਹਾਡੇ ਨਾਨਾ ਜੀ ਵੀ ਜਾਂਦੇ ਹੋਣੇ, ਹੈ ਨਾ? ਨੰਬਰ ਛੇ, ਉਹ ਹਰ ਰੋਜ਼ ਗੁਰਦੁਆਰਾ ਸਾਹਿਬ ਵੀ ਜਾਂਦੇ ਹਨ। ਨੰਬਰ ਸੱਤ, ਉਹ ਇੱਕ ਸਮਾਜ ਸੇਵੀ ਵੀ ਹਨ। ਸਮਾਜ ਸੇਵੀ ਕੌਣ ਹੁੰਦਾ? ਜਿਹੜਾ ਸਮਾਜ ਲਈ ਕੰਮ ਕਰਦੇ ਆ। ਨੰਬਰ ਅੱਠ, ਉਹ ਲੋੜਵੰਦਾਂ ਦੀ ਮਦਦ ਵੀ ਕਰਦੇ ਹਨ, ਠੀਕ ਹੈ। ਨੰਬਰ ਨੌ, ਉਹ ਸਾਨੂੰ ਅਨੁਸ਼ਾਸਨ ਵਿੱਚ ਰਹਿਣਾ ਸਿਖਾਉਂਦੇ ਹਨ, ਠੀਕ ਹੈ। ਨੰਬਰ ਦਸ, ਉਹ ਸਾਨੂੰ ਰਾਤ ਨੂੰ ਕਹਾਣੀਆਂ ਵੀ ਸੁਣਾਉਂਦੇ ਹਨ। ਨੰਬਰ ਗਿਆਰਾਂ, ਉਹ ਮੈਨੂੰ ਸਕੂਲ ਵੀ ਲੈ ਕੇ ਜਾਂਦੇ ਹਨ। ਨੰਬਰ ਬਾਰਾਂ, ਮੈਨੂੰ ਮੇਰੇ ਨਾਨਾ ਜੀ ਬਹੁਤ ਪਿਆਰ ਕਰਦੇ ਹਨ। ਸਾਰਿਆਂ ਦੇ ਨਾਨਾ ਜੀ ਕਰਦੇ ਹਨ ਪਿਆਰ। ਨੰਬਰ ਤੇਰਾਂ, ਉਹ ਮੇਰੇ ਨਾਲ ਖੇਡਦੇ ਵੀ ਹਨ। ਨੰਬਰ ਚੌਦਾਂ, ਮੈਂ ਆਪਣੇ ਨਾਨਾ ਜੀ ਨੂੰ ਬਹੁਤ ਪਿਆਰ ਕਰਦੀ ਹਾਂ ਜਾਂ ਕਰਦਾ ਹਾਂ। ਜੇ ਮੁੰਡਾ ਆ ਤਾਂ ਕਰਦਾ ਲਿਖਣਾ, ਨਹੀਂ ਤਾਂ ਫਿਰ ਕਰਦੀ ਹਾਂ ਤੇ ਕੁੜੀ ਲਿਖਣਾ, ਠੀਕ ਹੈ? ਕੁੜੀ ਦਾ ਲਿਖਣਾ, ਕਰਦੀ ਹਾਂ ਲਿਖਣਾ। ਨੰਬਰ ਪੰਦਰਾਂ, ਪਰਮਾਤਮਾ ਉਹਨਾਂ ਦੀ ਉਮਰ ਲੰਬੀ ਕਰੇ, ਠੀਕ ਹੈ। ਇਹ ਹੋ ਗਈਆਂ ਪੰਦਰਾਂ ਲਾਈਨਾਂ ਕਿਤੇ ਮੇਰੇ ਨਾਨਾ ਜੀ ਦੀ, ਠੀਕ ਹੈ। ਤੁਸੀਂ ਇਹਨੂੰ ਚੰਗੀ ਤਰ੍ਹਾਂ ਲਰਨ ਕਰ ਲੈਣਾ, ਠੀਕ ਹੈ। ਨੈਕਸਟ ਅਸੀਂ ਕਿਸੇ ਹੋਰ ਟੌਪਿਕ ਤੇ ਵੀਡੀਓ ਕਰਾਂਗੇ।